ਸੰਤੁਲਨ ਵਿਗੜਨ ਕਾਰਨ ਪਲਟ ਕੇ ਕਾਰ ਤੇ ਆ ਡਿੱਗ ਗਿਆ ਕਿੰਨੂਆਂ ਨਾਲ ਭਰਿਆ ਟਰੱਕ। ਮਸਾਂ ਬਚੇ ਕਾਰ ਸਵਾਰ। ਰਿਪੋਰਟ ਬੀ ਐਸ ਕਲਸੀ, ਗੁਰਦਾਸਪੁਰ। ਪਠਾਨਕੋਟ ਅੰਮ੍ਰਿਤਸਰ ਦੇ ਨੈਸ਼ਨਲ ਹਾਈਵੇ ਤੇ ਗੁਰਦਾਸਪੁਰ ਦੇ ਬਾਰ-ਬਾਰ ਬੱਬਰੀ ਬਾਈਪਾਸ ਨਾਕੇ ਤੇ ਇੱਕ ਵੱਡੀ ਦੁਰਘਟਨਾ ਹੋਣੋਂ ਟਲ ਗਈ। ਬਾਈਪਾਸ ਦੇ ਮੋੜ ਤੇ ਇੱਕ ਕਿੰਨੂਆਂ ਨਾਲ ਭਰਿਆ ਟਰੱਕ ਅਸੰਤੁਲਿਤ ਹੋਣ ਕਾਰਨ ਪਲਟ ਗਿਆ ਤੇ ਕਾਰ ਤੇ ਆ ਡਿੱਗ ਗਿਆ। ਕਾਰ ਵਿੱਚ ਤਿੰਨ ਨੌਜਵਾਨ ਸਵਾਰ ਸਨ, ਜੋ ਜਿਮ ਲਗਾ ਕੇ ਬਟਾਲਾ ਸਾਈਡ ਤੋਂ ਆਪਣੇ ਪਿੰਡ ਕੁਰਾਲਾ ਨੂੰ ਜਾ ਰਹੇ ਸਨ। ਗਨੀਮਤ ਇਹ ਰਹੀ ਕਿ ਟਰੱਕ ਕਾਰ ਦੇ ਪਿਛਲੇ ਪਾਸੇ ਡਿੱਗ ਗਿਆ, ਜਿਸ ਕਾਰਨ ਕਾਰ ਸਵਾਰ ਨੌਜਵਾਨ ਬਾਲ-ਬਾਲ ਬਚ ਗਏ, ਪਰ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ। ਉੱਥੇ ਹੀ ਟਰੱਕ ਡਰਾਈਵਰ ਨੂੰ ਵੀ ਸੱਟਾਂ ਲੱਗੀਆਂ ਹਨ, ਜਿਸ ਨੂੰ ਪੁਲਿਸ ਵੱਲੋਂ ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ। ਟਰੱਕ ਪਲਟਣ ਤੋਂ ਬਾਅਦ ਟਰੱਕ ਵਿੱਚ ਲੱਦੇ ਗਏ ਕਿੰਨੂ ਵੀ ਸੜਕ ਤੇ ਬਿਖਰ ਗਏ। ਜਾਣਕਾਰੀ ਦਿੰਦਿਆਂ ਟਰੱਕ ਡਰਾਈਵਰ ਅਤੇ ਸੜਕ ਸੁਰੱਖਿਆ ਫੋਰਸ ਕਰਮਚਾਰੀ ਨੇ ਦੱਸਿਆ ਕਿ ਗੁਰਦਾਸਪੁਰ ਦੇ ਬੱਬਰੀ ਬਾਈਪਾਸ ਦੇ ਮੋੜ ਤੇ ਮੋੜ ਕੱਟਦੇ ਹੋਏ ਟਰੱਕ ਡਰਾਈਵਰ ਦਾ ਸੰਤੁਲਨ ਵਿਗੜ ਗਿਆ ਤੇ ਕਿੰਨੂਆਂ ਨਾਲ ਭਰਿਆ ਹੋਇਆ ਟਰੱਕ ਪਲਟ ਕੇ ਕਾਰ ਤੇ ਡਿੱਗ ਗਿਆ। ਹਾਲਾਂਕਿ ਦੁਰਘਟਨਾ ਵਿੱਚ ਮਾਲੀ ਨੁਕਸਾਨ ਹੋਣ ਤੋਂ ਬਚ ਗਿਆ ਹੈ, ਪਰ ਟਰੱਕ ਡਰਾਈਵਰ ਦੇ ਮਾਮੂਲੀ ਸੱਟਾਂ ਲੱਗਣ ਦੀ ਖਬਰ ਹੈ, ਜਿਸ ਦੀ ਪਹਿਚਾਣ ਲੱਕੀ ਬਲੂਵਾਲਾ ਫਿਰੋਜ਼ਪੁਰ ਦੇ ਤੌਰ ਤੇ ਹੋਈ ਹੈ। ਆਓ ਦੇਖਦੇ ਹਾਂ twenty four x seven News Punjab ਤੇ ਗੁਰਦਾਸਪੁਰ ਤੋਂ ਬਿਊਰੋ ਚੀਫ ਬੀ ਐਸ ਕਲਸੀ ਦੀ ਖਾਸ ਰਿਪੋਰਟ।
ਖਾ ਕੇ ਚੜੇ ਹੁੰਦੇ ਉਹਦੇ। ਵਧੀਆ।
ਮੇਰਾ ਨਾਮ ਜਸ਼ਨਦੀਪ ਸਿੰਘ ਹੈ ਜੀ, ਸੜਕ ਸੁਰੱਖਿਆ ਫੋਰਸ ਗੁਰਦਾਸਪੁਰ ਬਵੰਜਾ ਛੇ ਸੌ ਦੋ। ਇਹ ਬੱਬਰੀ ਅਹ, ਨਾਕਾ ਜਾਂ ਬਾਈਪਾਸ ਵੱਜਦਾ ਤੇ ਆਹ ਵਾਲਾ ਟਰੱਕ ਜਿਹੜਾ ਪਿੱਛੇ ਮੇਰੇ ਖੜਾ, ਇਹ ਅੰਮ੍ਰਿਤਸਰ ਤੋਂ ਆ ਰਿਹਾ ਸੀ, ਕਹਿੰਦੇ ਜੰਮੂ ਜਾਣਾ ਸੀਗਾ, ਤੇ ਦੂਸਰੀ ਸਾਈਡ ਤੋਂ ਗੱਡੀ ਆ ਰਹੀ ਸੀਗੀ। ਤੇਜ਼ ਰਫ਼ਤਾਰ ਤੇ ਧੁੰਦ ਦੇ ਕਾਰਨ ਇਹਨਾਂ ਦੋਵਾਂ ਦਾ ਆਪਸ 'ਚ ਐਕਸੀਡੈਂਟ ਹੋ ਗਿਆ। ਕੋਈ ਜਾਨੀ ਨੁਕਸਾਨ ਨਹੀਂ, ਮਾਮੂਲੀ ਸੱਟਾਂ ਡਰਾਈਵਰਾਂ ਨੂੰ ਲੱਗੀਆਂ ਤੇ ਆਪਾਂ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਕੱਢ ਕੇ ਬਾਹਰ ਹਸਪੀਟਲ ਪਹੁੰਚਾਇਆ ਤੇ ਬਾਕੀ ਜੋ ਇੱਥੇ ਥੋੜਾ ਬਹੁਤ ਨੁਕਸਾਨ ਹੋਇਆ ਉਹ ਕਰਵਾ ਰਹੇ ਆ ਤੇ ਟ੍ਰੈਫਿਕ ਵਗੈਰਾ ਆਪਣੇ ਜਿਹੜੀ ਲੋਕਲ ਪੁਲਿਸ ਦੀ ਸਹਾਇਤਾ ਨਾਲ ਖਲਵਾ ਰਹੇ ਆ ਜੀ।
ਇਹ ਕਾਰ 'ਚ ਕਿੰਨੇ ਜਣੇ ਸਵਾਰ ਸੀ?
ਕਾਰ 'ਚ ਦੋ ਜਣੇ ਸਵਾਰ ਸੀਗੇ ਜੀ।
ਹਾਂਜੀ, ਠੀਕ ਹੈ ਜੀ। ਮਾਮੂਲੀ ਸੱਟਾਂ ਆਈਆਂ ਸੀਗੀਆਂ, ਉਹਨਾਂ ਨੂੰ ਕੱਢ ਕੇ ਬਾਹਰ ਤੇ ਆਪਣੀ ਐਸਐਸਐਫ ਦੀ ਗੱਡੀ ਦੇ ਵਿੱਚ ਬਿਠਾ ਕੇ ਹਸਪੀਟਲ ਪਹੁੰਚਾ ਦਿੱਤਾ ਗਿਆ ਜੀ।
ਹਾਦਸੇ ਦਾ ਮੇਨ ਕਾਰਨ ਕੀ ਹੈ?
ਹਾਦਸੇ ਦਾ ਮੇਨ ਕਾਰਨ ਹੈਗਾ ਜੀ ਓਵਰ ਸਪੀਡ ਤੇ ਧੁੰਦ ਦਾ। ਮੇਨ ਤਾਂ ਧੁੰਦ ਦਾ ਹੀ ਆਪਾਂ ਕਹਿ ਸਕਦੇ ਹਾਂ, ਓਵਰ ਸਪੀਡ ਤਾਂ ਨਹੀਂ ਕਹਿ ਸਕਦੇ, ਧੁੰਦ ਦੇ ਕਾਰਨ ਇਹ ਹੋ ਗਿਆ ਜੀ ਐਕਸੀਡੈਂਟ।
ਕੀ ਅਪੀਲ ਕਰਨਾ ਚਾਹੋਗੇ ਵਾਹਨ ਚਾਲਕਾਂ ਨੂੰ ਜਿਹੜੇ ਗੱਡੀਆਂ ਚਲਾਉਂਦੇ ਆ?
ਵਾਹਨ ਚਾਲਕਾਂ ਨੂੰ ਇਹੀ ਅਪੀਲ ਕਰਨਾ ਚਾਹਾਂਗੇ ਜੀ, ਧੁੰਦ ਦੇ ਵਿੱਚ ਥੋੜਾ ਸਾਵਧਾਨੀ ਨਾਲ ਗੱਡੀ ਚਲਾਓ, ਆਪਣੀ ਜਾਨ ਨੂੰ ਬਚਾਓ, ਹਾਂ, ਨਸ਼ਾ ਪੱਤੇ ਤੋਂ ਦੂਰ ਰਹੋ। ਬਾਕੀ ਧੁੰਦ ਤਾਂ ਫਿਰ ਹੈਗੀ ਹੋਈ ਹੈ ਜੀ।
ਉਹ ਕੀ ਨਾਮ ਆਪਣਾ?
ਮੇਰਾ ਨਾਂ ਲੱਕੀ ਹੈ ਜੀ।
ਲੱਕੀ, ਕੀ ਹਾਦਸਾ ਵਾਪਰਿਆ, ਕਿੱਦਾਂ ਵਾਪਰਿਆ ਇਹ?
ਇਹ ਕੁਛ ਤਾਂ ਧੁੰਦ ਕਰਕੇ ਜੀ ਤੇ ਕੁਛ ਓਵਰ ਸਪੀਡ ਸੀਗੀ ਗੱਡੀ, ਥੋੜਾ ਬ੍ਰੇਕ ਨਹੀਂ ਮੰਨੀ, ਬ੍ਰੇਕ ਨਹੀਂ ਲੱਗੀ ਯਕਦਮ ਧੁੰਦ ਕਰਕੇ ਕਾਰ ਅੱਗੇ ਵਾਲੀ ਥੋੜਾ ਦਿੱਕਤ ਆ ਗਈ ਦੇਖਣ 'ਚ।
ਡਰਾਈਵਰ ਦਾ ਕੀ ਨਾਮ ਜਿਹੜਾ ਚਲਾ ਰਿਹਾ ਸੀ?
ਲੱਕੀ ਜੀ।
ਕਿੱਥੋਂ ਦਾ ਜੀ ਉਹ?
ਉਹ ਅਬੋਹਰ ਸ਼ਹਿਰ ਦਾ ਜੀ।
ਤੇ ਕਿੱਥੋਂ ਦਾ ਕੀ ਵਿੱਚ ਲੱਦਿਆ ਤੇ ਕਿੱਥੇ ਜਾਣਾ ਸੀਗਾ?
ਕਿੰਨੂ ਭਰਿਆ ਹੋਇਆ ਸੀਗਾ ਜੀ, ਇਹ ਅਬੋਹਰ ਤੋਂ ਲੈ ਕੇ ਆਏ ਸੀ, ਜੰਮੂ ਜਾਣਾ ਸੀ ਜੀ। ਹਾਂਜੀ।
ਤੇ ਕਿੰਨੇ ਵਜੇ ਘਟਨਾ ਵਾਪਰੀ ਹੈ?
ਇਹ ਘਟਨਾ ਆਈ ਤਕਰੀਬਨ ਨੌ ਕੁ ਵਜੇ ਦਾ ਟਾਈਮ ਸੀਗਾ ਜੀ।
ਬਚਾ ਹੀ ਹੈ ਸਾਰੇ ਦਾ?
ਹਾਂਜੀ, ਸਾਰੇ ਦਾ ਬਚਾਅ, ਮਾਮੂਲੀ ਸੱਟਾਂ ਲੱਗੀਆਂ ਜੀ। ਮੇਨ ਕਾਰਨ ਧੁੰਦ ਦਾ ਜੀ, ਧੁੰਦ ਕਰਕੇ ਇਹ ਹਾਦਸਾ ਹੋਇਆ ਜੀ। ਹਾਂਜੀ।
ਮੌਕੇ ਤੇ ਫਿਰ ਕੌਣ ਆਇਆ ਹੁਣ ਤੇ?
ਮੌਕੇ ਤੇ ਐਸਐਸਪੀ ਪੁਲਿਸ ਮੌਕੇ ਤੇ ਆ ਗਈ ਤੇ ਟ੍ਰੈਫਿਕ ਕੰਟਰੋਲ ਕੀਤਾ ਜੀ ਉਹਨਾਂ ਨੇ, ਤਾਂ ਨੁਕਸਾਨ ਨੁਕਸਾਨ ਜੋ ਦੋ ਸਵਾਰ ਸੀਗੇ ਜੀ ਕਾਰ 'ਚ।
ਪੁਲਿਸ। ਕਾਰ 'ਚ ਕਿੰਨੇ ਨੇ ਸਵਾਰੀ ਦੇ? ਬਚਾ ਹੀ ਉਹਨਾਂ ਦਾ?
ਹਾਂਜੀ, ਉਹਨਾਂ ਦਾ ਬਚਾਅ ਹੀ ਹੈ ਜੀ।
ਕਿਹਨੂੰ ਕੱਢਿਆ ਕਾਰ ਵਿੱਚ?
ਐਸਐਸਐਫ ਵਾਲਿਆਂ ਨੇ ਜੀ।
ਉਹਨੇ ਕੱਢਿਆ?
ਹਾਂਜੀ, ਐਸਐਸਐਫ ਵਾਲਿਆਂ ਨੇ ਕੱਢਿਆ ਜੀ।